ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ ਪੋਹੀੜ ਫੈਮਿਲੀ ਵਲੌਗ ਵਿੱਚ ਸਵਾਗਤ ਕਰਦੀ ਹਾਂ ਜੀ। ਹੋਰ ਦੱਸੋ ਜੀ, ਕਿਵੇਂ ਹੋ? ਅਸੀਂ ਚੜੇ ਸੀ ਕੋਠੇ ਤੇ, ਬੱਚੇ ਕਹਿੰਦੇ ਕੋਠੇ ਤੇ ਚਾਹ ਪੀ ਕੇ ਆਉਨੇ ਆ ਮੰਮਾ। ਇਹ ਚਾਹ ਚੱਕ ਲਏ ਆਪਦੀ ਉੱਪਰ ਨਾਲੇ। ਮੈਂ ਕਿਹਾ ਚਲੋ ਨਾਲੇ ਆਪਾਂ ਉੱਪਰ ਜਾਂਦੇ ਆ, ਥੋੜੀ ਜਿਹੀ ਧੁੱਪ ਸੇਕਦੇ ਆ। ਤਿੰਨ ਵਜੇ ਦਾ ਟਾਈਮ ਹੋ ਗਿਆ ਜੀ, ਬਸ ਧੁੱਪ ਤਾਂ ਜਾਣ ਵਾਲੀ ਹੋ ਆ। ਤੇ ਮੈਂ ਕਿਹਾ ਚਲੋ ਕੋਠੇ ਤੇ ਗੇੜਾ ਕੱਢ ਕੇ ਆਉਨੇ ਆ। ਅਸੀਂ ਆ ਗਏ ਸੀਗੇ ਥੱਲੇ, ਪਾਏ ਹੋਏ ਨੇ ਬਿਸਤਰੇ ਸੁੱਕਣੇ, ਮੈਂ ਤੁਹਾਨੂੰ ਦਿਖਾਉਣੀ ਆ।
Farm view.
ਉਹ ਦੇਖੋ, ਉਹ ਪਾਏ ਹੋਏ ਨੇ ਬਿਸਤਰੇ ਪੇਟੀ ਵਾਲੇ। ਮੈਂ ਕਿਹਾ ਧੁੱਪ ਲੱਗ ਜੂਗੀ ਦੋ ਤਿੰਨ ਦਿਨ, ਨਾਲੇ ਪੇਟੀ ਨੂੰ ਧੁੱਪ ਲਵਾ ਦਾਂਗੇ ਤੇ ਨਾਲੇ ਬਿਸਤਰਿਆਂ ਨੂੰ ਧੁੱਪ ਲੱਗ ਜੂਗੀ। ਇੱਧਰ ਪਈ ਹੈ ਮੇਰੀ ਗ੍ਰੀਨ ਟੀ,
Int int
ਆ ਦੇਖੋ ਇੱਧਰ ਮੇਰੀ ਗ੍ਰੀਨ ਟੀ ਪਈ ਆ ਤੇ ਬੱਚਿਆਂ ਦੀ ਚਾਹ ਪਈ ਆ ਉੱਧਰ। ਮੈਂ ਕਿਹਾ ਪਾ ਲਾ ਪੁੱਤ ਗਲਾਸਾਂ 'ਚ, ਆ ਜਾ ਪੁੱਤ, ਠੰਡੀ ਹੋ ਜੂਗੀ ਜ਼ਿਆਦਾ। ਆ ਦੇਖੀ ਮਲਾਈ ਆ ਗਈ ਉੱਤੇ, ਆ ਦੇਖ ਚੱਕੀ। ਹੂੰ, ਮੇਰੀ ਗ੍ਰੀਨ ਟੀ ਵੀ ਠੰਡੀ ਹੋ ਗਈ। ਇੱਧਰ ਖੂਹੀ ਪੱਟਣ ਲੱਗੇ ਹੋਏ ਨੇ ਆਪਣੇ,
ऊपर हवा चल रही है। ਗਲਾਸ ਦੇ ਸਮਰਪ੍ਰੀਤ। ਮੇਰੇ ਪਾਸ ਨਹੀਂ ਹੈ, ਉਹ ਧਰ ਤੇ।
ਦੇਖੋ।
ਚੱਕ ਚਲੋ ਮੈਂ ਦੇਖ ਲਵਾਂ।
ਚੱਕ ਲਾ ਪੁੱਤ।
ਦੀਦੀ, ਮੰਮਾ ਨੇ ਤੈਨੂੰ ਕਿਹਾ।
ਉਹਨੂੰ ਨਹੀਂ ਕਿਹਾ, ਤੈਨੂੰ ਕਿਹਾ। ਤੂੰ ਗਲਾਸ ਚੱਕ ਕੇ ਫੜਾ ਦੇ ਉਹਨੂੰ, ਕੰਮ ਕਰ ਲਿਆ ਕਰ ਕੋਈ। ਇੱਥੇ ਹਜੇ ਬਣਾਉਣਾ ਬਨੇਰਾ। ਹਾਈ, ਜਮੀ ਠੰਡੀ ਹੋ ਗਈ ਗ੍ਰੀਨ ਟੀ ਮੇਰੀ ਤਾਂ। ਮਹਿਕ ਇੱਕ ਟੂਟੀ ਇੱਥੇ ਰਖਾਤੀ। ਆ ਦੇਖੋ, ਬਨੇਰੇ ਨਾਲ ਆ ਜੂਗੀ। ਇੰਨੀ ਗਰਮ ਕਰਕੇ ਲਿਆਈ ਸੀ।
ਦੂਜਾ ਦੇ ਗਲਾਸ ਚੱਕ ਦੇ।
ਇਹ ਜਿਹੜੀ ਖੂਹੀ ਬਣ ਰਹੀ ਹੈ ਨਾ ਜੀ, ਇਹ ਨਾ ਜਿਵੇਂ ਖੇਤਾਂ ਦੇ ਵਿੱਚ ਨਾਲੀਆਂ ਨਹੀਂ ਹੁੰਦੀਆਂ ਹਨਾ, ਤੇ ਇਹ ਨਾਲੀਆਂ ਵਾਸਤੇ ਖੂਹੀ ਬਣਾ ਰਹੇ ਆ ਵੀ ਨਾਲੀ ਦੀ ਆਪਾਂ ਨੂੰ ਉਹ ਨਹੀਂ ਵੀ ਨਾਲੇ ਤਾਂ ਹੁਣ ਬਣ ਵੀ ਨਹੀਂ ਸਕਦੀ ਹਨਾ ਖੇਤਾਂ 'ਚ ਨਾਲੀ, ਨਾਲੇ ਆਪਾਂ ਨੂੰ ਜ਼ਰੂਰਤ ਨਹੀਂ ਪੈਣੀ ਫਿਰ। ਇਹ ਖੂਹੀ ਦੇ ਵਿੱਚ ਹੀ ਆਪਣਾ ਜਿਹੜਾ ਟੈਂਕ ਹੁੰਦੇ ਆ ਫਲੈਸ਼ ਵਾਲੇ, ਉਹਦਾ ਪਾਣੀ ਚਲਿਆ ਜਾਇਆ ਕਰੂਗਾ, ਨਾਲੇ ਆਪਣੇ ਨਹਾਉਣ ਧੋਣ ਦਾ ਪਾਣੀ ਉਹਦੇ ਵਿੱਚ ਹੀ ਚਲਿਆ ਜਾਇਆ ਕਰੂਗਾ। ਤੇ ਇਹ ਪੱਟਣਗੇ ਹੁਣ, ਵੀਹ ਬਾਈ ਫੁੱਟ ਕਰਨਗੇ, ਫਿਰ ਇਹਦੇ ਵਿੱਚ ਇੱਟਾਂ ਦੀ ਚਣਾਈ ਕਰਨਗੇ ਤੇ ਫਿਰ ਰੋੜੇ ਰੂੜੇ ਸਿੱਟਣਗੇ। ਇਹਦੇ ਵਿੱਚ ਹੀ ਪਾਣੀ ਜਾਈ ਜਾਇਆ ਕਰੂ। ਹਵਾ ਇੰਨੀ ਚੱਲ ਰਹੀ ਆ, ਬਾਲ ਉੱਡਦੇ ਨੇ, ਬਾਲ ਉੱਡ ਉੱਡ ਕੇ ਮੂਹਰੇ ਨੂੰ ਆਈ ਜਾਂਦੇ ਨੇ, ਤਾਂ ਹੀ ਮੈਂ ਹੱਥ ਰੱਖਿਆ ਸਿਰ ਤੇ।
ਪੀ ਲਓ ਪੀ ਲਓ ਪੀ ਲਓ।
ਜਮੇ ਪਾਣੀ ਹੋ
ਚਾਹ ਪਾਣੀ ਵਰਗੀ ਹੋ ਗਈ। ਬੋਤਲ 'ਚ ਤਾਂ ਕਿੰਨੀ ਗਰਮ ਪਈ ਐ, ਪਾਣੀ ਵਰਗੀ ਹੋ ਗਈ।
ਪਾਣੀ ਨਹੀਂ ਹੋਈ। ਪੀ ਕੇ ਦੇਖੋ
ਤੇਰੀ ਕਿਹੜਾ ਲੱਗ ਹੈ। ਫਿਰ ਰੱਖ ਦੇ, ਗਰਮ ਪਾ ਕੇ ਪੀ ਲਾ। ਉਹ ਨੀਚੋਂ ਬੋਤਲ ਚੱਕ ਲਿਆ ਪੁੱਤ ਚਾਹ ਵਾਲੀ। ਜਾ ਪੁੱਤ ਛੇਤੀ ਕਰ, ਉੱਠ ਖੜਿਆ ਕਰ, ਹਿੱਲ ਜਿਆ ਕਰ ਮਾੜਾ ਮੋਟਾ।
ਮੈਨੂੰ ਯਾਰ ਪਾਗਲ ਲੈ ਆਂਦਾ ਤੇ ਉੱਤੇ ਯਾਰ ਪਾਗਲ ਆ ਜਾਂਦਾ।
ਹਿੱਲਦਾ ਨਹੀਂ ਹੈਗਾ। ਚਲੇ ਜਾ ਚਲੇ ਜਾ, ਚੱਕ ਲਿਆ ਬੋਤਲ। ਆ ਮੂਹਰੇ ਖੇਤ ਦੇਖਿਓ ਕਿੰਨੇ ਸੋਹਣੇ ਲੱਗਦੇ ਨੇ। ਇਹ ਆਲੂ ਲਾਏ ਹੋਏ ਨੇਗੇ, ਆਲੂ ਲਾਏ ਨੇ ਇੱਥੇ ਆ ਇੱਥੇ ਆ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਹਨਾ। ਖੇਤਾਂ ਦਾ ਤਾਂ ਨਜ਼ਾਰਾ ਵੈਸੇ ਵੱਖਰਾ ਹੀ ਆ। ਜਿਵੇਂ ਨਾ ਅਸੀਂ ਨਵੇਂ ਨਵੇਂ ਆਏ ਆ, ਸਾਨੂੰ ਜਮਾਂ ਡਰ ਨਹੀਂ ਲੱਗਦਾ ਹੈਗਾ ਰਾਤ ਨੂੰ, ਬਿਲਕੁਲ ਵੀ ਐਂ ਲੱਗਦਾ ਹੀ ਨਹੀਂ ਵੀ ਹੁਣੀ ਆਏ ਆ, ਐਂ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਚਿਰ ਤੋਂ ਰਹਿੰਦੇ ਆ। ਆਹ ਆੜੂ ਲੱਗਿਆ ਹੋਇਆ,
ਚੱਲ
ਇਹ ਆੜੂ ਨਾ ਇੱਥੇ ਆਉਂਦਾ ਸੀ ਜਮੀ ਆਪਣੇ ਕੋਠੇ ਤੇ, ਫਿਰ ਇਹ ਅੱਧਾ ਛਾਂਗਤਾ।
ਆੜੂ ਦੇਖੋ ਇਹ ਮਾੜੂ
ਆਹ ਦੇਖੋ, ਆਹ ਦੇ ਆੜੂ ਲੱਗੇ ਨਹੀਂ ਹੈਗੇ, ਉਹ ਇਹ ਆੜੂ ਦਾ ਬੂਟਾ, ਪੇੜ ਆੜੂ ਦਾ, ਦਰਖਤ,
ਆ ਮੈਂ ਇੱਥੇ ਤੋੜ ਲੂੰਗੀ। ਆਦੇ ਆੜੂ ਦੇ ਪੱਤੇ।
ਆਹੋ ਆੜੂ ਦੇ ਪੱਤੇ।
ਅਮਾ ਮੈਂ ਪੱਤਾ ਸਿੱਟ ਦੇਖਿਆ ਮੈਂ ਕੀ ਹੋਊਗਾ।
ਹੂੰ
ਅਮਾ ਮੈਂ ਪੱਤਾ ਸਿੱਟ ਦੇਖਿਆ ਕੀ ਹੋ। ਦੇਖਿਆ ਦੇਖਿਆ
ਕੀ ਹੋਊਗਾ? ਹਾਂ, ਉੱਡਦਾ ਹਵਾ ਨਾਲ।
ਅਮਾ ਮਾਰ ਅਮਾ ਮੈਂ ਮਾਰਾ ਥੱਲੇ ਦੇਖਿਆ ਆ ਮਾਰਾ ਨਿੰਜਾ ਨੇ
ਹੂੰ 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 ਖੇਡ ਲਾ ਖੇਡ ਲਾ ਕੋਈ
ਨਿੰਜਾ ਹਥੌੜੀ।
ਤਾਂ ਹੋ ਗਿਆ।
ਕਿੱਥੇ ਹੋਇਆ ਸੀ ਉਹਦਾ ਨਹੀਂ
ਲੈ ਕਿੰਨਾ ਤਾਂ ਭਰਿਆ ਹੋਇਆ ਸੀਗਾ, ਆਹੀ ਸਮਾਨ ਬਸ ਸਾਈਡ ਤੇ ਲਾਤਾ, ਇੱਧਰ ਆ ਲਾਤਾ ਇਹ ਚ ਡਰੈਸਿੰਗ ਰੂਮ ਚ।
ਸੱਚ ਹਾਂ ਬਾਹਰ।
ਆ ਦੇਖੋ ਆ ਸਾਰਾ ਸਮਾਨ ਇੱਧਰ ਲਾਤਾ ਮੈਂ ਚੱਕ ਕੇ। ਆ ਗਿਰ ਗਿਆ ਮੈਟ ਜਾ, ਇੱਥੇ ਲਾਤਾ ਵਾਧੂ ਘਾਟੂ ਸਮਾਨ ਸੀ ਜਿਹੜਾ ਆਪਣਾ।
ਇੱਕ ਉਹ ਤੇਰੇ ਕੋਲ ਪਿਆ ਨਾ ਬੋਰਡ ਦੇ ਵਿੱਚ ਪਿਆ ਉਹਦੇ, ਮੈਂ ਅੱਜ ਦੇਖਿਆ ਸੀ ਉਹ ਬੋਰਡ ਦਾ ਪਿਆ ਸੀ ਉੱਥੇ।
ਕਿਹੜਾ ਬੋਰਡ? ਆ ਸਾਈਕਲ ਹੀ ਲਾਤੀ ਨੰਨੂ ਦੀ।
ਚੱਲ ਕੋਈ ਨਾ, ਆਹ ਸਾਰਾ ਸਮਾਨ ਇੱਕ ਮਿੰਟ।
ਬਸ ਆਹੀ ਰਹਿ ਗਏ ਹੁਣ ਤਾਂ ਬਿਸਤਰੇ। ਇਹਨਾਂ ਨੂੰ ਕੱਲ੍ਹ ਨੂੰ ਉਹ ਕਰੂੰਗੀ, ਦਰੀਆਂ ਖੇਸ ਨੇ ਜਿਹੜੇ, ਇਹਨਾਂ ਨੂੰ ਮੰਜੇ ਤੇ ਪਾ ਦਾਂਗੇ ਕੱਲ੍ਹ ਨੂੰ।
ਇੱਥੇ ਫਿਰ ਆਪਾਂ ਕੀ ਲਾਉਣਾ ਅੱਜ?
ਅੱਜ ਤਾਂ ਇੱਥੇ ਕੁਛ ਨਹੀਂ ਲਾਉਣਾ ਆਪਾਂ, ਜਿੰਨਾ ਚਿਰ ਗੇਟ ਮੋਰੀਆਂ ਨੀ ਲੱਗਦੀ ਉਨਾ ਚਿਰ ਕੁਛ ਨਹੀਂ ਲੱਗਦਾ ਹੈਗਾ।
ਮੈਂ ਕਹਿੰਦਾ ਬੈੱਡ ਮੇਰੀ ਗੱਲ ਤਾਂ ਸੁਣ, ਜੇ ਬੈੱਡ ਤੇ ਸਾਹਮਣੇ ਲਾ ਲਈਏ ਆਪਾਂ ਕੋਈ ਦੱਸਾਂ।
ਹਾਂ, ਬੈੱਡ ਸਾਹਮਣੇ ਉਦੋਂ ਲੱਗਣ 'ਚ ਫਾਇਦਾ ਜਦੋਂ ਇਹਦੀ ਆਹ ਖਿੜਕੀ ਲੱਗ ਗਈ।
ਇਹ ਤਾਂ ਕੋਈ ਨਾ, ਮੇਰੀ ਗੱਲ ਤਾਂ ਸੁਣ, ਨਾਲ ਤਾਂ ਸਾਹਮਣੇ ਨਿਗਾਹ ਰਹਿੰਦੀ ਹੈ ਤੈਨੂੰ ਇੱਥੇ ਤਾਂ ਦੋ ਹੀ ਨੇ ਆ।
ਹੂੰ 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 ਕੀ?
ਐਂਟਰ ਗੇਟ ਤਾਂ ਦੋ ਹੀ ਨੇ ਉਹ, ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ। ਰਾਤ ਨੂੰ ਦੀਂਦਾ ਰਹਿੰਦਾ ਸਾਰਾ ਕੁਝ ਇੱਥੇ। ਉਹ ਕਹਿਣਾ ਤਾਂ ਮੈਂ ਇੱਥੇ ਬੈੱਡ ਲਾ ਲਾਂਗੇ।
ਬੈੱਡ ਲਾ ਲਾਂਗੇ। ਪਹਿਲਾਂ ਮੈਨੂੰ ਤਾਂ ਆਇਆ ਵੀ ਇੱਥੋਂ ਬਾਹਲੀ ਹਵਾ ਜ਼ਿਆਦਾ ਆਉਂਦੀ ਆ। ਹੁਣ ਉਧਰ ਸੈੱਟ ਹੋਇਆ ਹੋਇਆ ਸਾਰਾ।
ਸੈੱਟ ਤਾਂ ਹੋਇਆ, ਬਸ ਸਫਾਈ ਨਹੀਂ ਕਰਨੀ ਉੱਥੇ।
ਸਫਾਈ ਵੀ ਕਰਾਂਗੇ, ਪਹਿਲਾਂ ਇੱਥੇ ਲੌਬੀ 'ਚ ਫਰਸ਼ ਲਵਾਉਂਦੇ, ਉਹਨਾਂ ਨੂੰ ਕਹਿੰਦੀ ਆ ਮੈਂ, ਕੱਲ੍ਹ ਨੂੰ ਆਉਣਗੇ ਮਿਸਤਰੀ।
ਬਸ ਠੀਕ ਆ, ਲਵਾ ਲਾ।
ਉਹਨੂੰ ਕਹਿੰਦੀ ਆ ਵੀ ਭਾਈ ਮੈਨੂੰ ਤਾਂ ਆਹ ਅੰਦਰ ਕਰਕੇ ਦਿਓ, ਨਾਲੇ ਲੌਬੀ ਤਿਆਰ ਕਰ ਦਿਓ, ਨਾਲੇ ਰਸੋਈ ਤਿਆਰ ਕਰ ਦਿਓ। ਹਵਾ ਦੇਖ ਲਓ, ਉੱਤੇ ਤਾਂ ਚੱਲਦੀ ਚੱਲਦੀ ਸੀ, ਥੱਲੇ ਵੀ ਬਹੁਤ ਹਵਾ ਚੱਲਦੀ।
ਚਾਬੀ ਮੇਰੀ ਜੇਬ 'ਚ ਹੈ। ਉਹ ਥੱਲਾ ਲੈ ਕੇ ਆਵਾਂਗੇ ਅੱਜ ਆਪਾਂ ਦੁਕਾਨ ਦੀ ਚਾਬੀ ਦਾ।
ਆਹ ਬਾਲਟੀ।
ਹੁਣ ਇਹਨੂੰ ਚੱਕ ਕੇ ਯਾਰ ਚੱਕ ਲਾ ਧਰ ਲੈ, ਫਿਰ ਪਲਟ।
ਆਉਣ ਦੇ ਮੇਰੇ ਕੰਨੀ ਥੋੜੀ ਜਿਹੀ ਆਉਣ।
ਬਸ ਚੱਕ ਕੇ ਧਰ ਦੇ, ਤੂੰ ਨਾ ਤੂੰ ਨਾ ਚੱਕ ਲੋ।
ਤੈਨੂੰ ਤੇਰੇ ਨਾਲ ਹੈ।
ਹੈਲੋ ਤੇ ਛੋਟੇ ਦਾ ਕਾਲਾ ਇਹ ਜਾਂ ਸਾਲੇ ਛੁੱਟੀ ਕਰਨਾ ਦੋਨੇ ਕਰ ਲਿਆ ਕਰਨ।
ਆਹੋ।
ਹਾਂ।
ਥੋੜੀ ਜਿਹੀ ਆਊ।
ਹਾਂ। ਇਹਨੂੰ ਭਾਈ ਮੈਂ ਦੋ ਹਜ਼ਾਰ ਰੁਪਇਆ ਦੇ ਦਾਂ ਕੜਾਕੇ।
ਮੈਂ ਟੈਂਕਾ ਨਹੀਂ ਲਿਆਵਾਂ ਹਨਾ।
ਦੋ ਹਜ਼ਾਰ ਰੁਪਇਆ ਉਹਨੇ ਦਿੱਤਾ ਮੈਨੂੰ, ਤਿੰਨ ਸੌ ਰੁਪਇਆ ਘੱਟ, ਪੈਂਤੀ ਪੈਂਤੀ ਦਾ ਕਰਿਆ।
ਐਂ ਧਰ ਦੂਗੇ ਲੋਟ।
ਮੈਨੂੰ ਕਹਿੰਦਾ ਵੀ ਦੋ ਸੌ ਰੁਪਇਆ ਹੋਰ ਦੇ। ਮੈਂ ਕਿਹਾ ਬਈ ਸਾਰੇ ਲੈ ਲੈ ਮੇਰੇ ਭਾਈ ਹੈਂ। ਮੈਂ ਕਿਹਾ ਸਾਰੇ ਲੈ ਲਾ। ਕਹਿੰਦਾ ਤੈਨੂੰ ਕੀ ਫਰਕ ਪੈ ਜੂ? ਮੈਂ ਹੁਣ ਉੱਤੇ ਜਿਹੜੀ ਮੈਂ ਦਿਹਾੜੀ ਭੰਨੀ ਆ, ਉਹ ਕੀ ਫਰਕ ਕਿਹਨੂੰ ਪਿਆ? ਫਰਕ ਮੈਨੂੰ ਪਿਆ, ਤੈਨੂੰ ਤਾਂ ਪਿਆ ਨਹੀਂ ਪਤਾ ਬੰਦਾ ਹੋ ਜਾਂਦਾ ਕਿ ਨਹੀਂ।
ਜਾਣ ਦੇ, ਜਾਣ ਦੇ ਕੋਲੇ ਡਿੱਗਦੀ।
ਚਾਰ ਘੰਟਿਆਂ ਦਾ ਹਜ਼ਾਰ ਰੁਪਇਆ ਥੋੜਾ।
ਠੀਕ ਹੈ।
ਚਾਰ ਘੰਟੇ ਕੱਢ ਲੈਂਦੀ ਸੀ ਕੋਈ ਉੱਥੇ।
ਹੁਣ ਜਿਹੜੀ ਮਰਜ਼ੀ ਕਰ।
ਔਰ ਉਹ ਕਿੱਥੇ ਪੈ ਵੀ ਆ?
ਇਹਨਾਂ ਬੰਦਿਆਂ ਤੈਨੂੰ ਕੰਮ ਨਹੀਂ ਦੇਣਾ।
ਹੂੰ।
ਸਰਦਾਰ ਕਹਿੰਦਾ ਕਹਿੰਦਾ ਬੰਦੇ ਕੜਾਕਾ ਤੂੰ ਹੋਰ ਦੇ ਲੈ।
ਮਾਲੀ ਸਰਦਾਰ ਕਹਿੰਦਾ।
ਮਾਲੀ ਸਰਦਾਰ ਆ।
ਹੂੰ ਹੂੰ।
ਤਾਂ ਚਾਹੇ ਦਸ ਰੁਪਏ ਬੰਦੇ ਵੱਧ ਲੈ ਲੈਣ ਤੇ ਬੰਦਾ ਹੋਰ ਲੱਭਦਾ ਕੋਈ।
ਆਹੋ।
ਜਿੱਦੇ ਪੈਸੇ ਖੂਹੀ ਬਣਾਤੀ, ਸਾਰਾ ਕੁਝ ਹੋ ਗਿਆ।
ਹੂੰ।
ਜਦ ਇਹ ਪੈਸੇ ਮੰਗਿਆ ਕਰੀਏ ਸਾਨੂੰ ਜਦੇ ਫੜਾਇਆ ਕਰੇ ਉਹ ਮਾਲੀ।
ਉਹ ਆਪਣੇ ਵਾਲਾ ਦੂਜੀ ਆ
ਹੂੰ।
ਨਾ ਨਾ।
ਤੇ ਮਗਰੋਂ ਕਹਿੰਦੇ ਅਸੀਂ ਕੀ ਪਾਉਣੂ।
ਹੂੰ।
ਉਹ ਗੰਧਾਲਾ ਜਿਹਾ ਪਾ ਲਾ ਆਪਣੇ ਵਾਲਾ ਨਾਲੇ ਕਾਲਾ।
ਮੈਂ ਤੇ ਸਰਦਾਰ ਰਹਿ ਗਈ।
ਉਹ ਛੋਟਾ ਕਿੱਥੇ ਆ ਉਹ ਆਪਣਾ ਸੱਬਲ
ਹੱਥ ਨੇ ਕਹਿੰਦਾ ਲੈ ਵੀ ਆ ਜਾਓ।
ਹੂੰ।
ਛੋਟੀ ਆਹ ਤੇ ਮੈਂ ਲਿਆਇਆ ਤਾਂ ਸੀ ਉਹਦੀ ਐਂ
ਮੋਟਰ ਤੇ ਬਹਿਨੇ ਆ।
ਸਰਦਾਰ ਕਹਿੰਦਾ।
ਸਰਦਾਰ ਕਹਿੰਦਾ।
ਲਈ ਉਹਨਾਂ ਦੇ।
ਉਹਦੇ ਪਈ ਮਿੱਟੀ ਕੱਢ ਕੱਢ। ਮੈਂ ਭਾਈ ਜ਼ਮੀਨਾਂ ਦੇ ਉੱਤੇ ਕਹਿਣ ਵਾਲਾ ਕੋਈ ਹੈ ਨਹੀਂ ਜੀ।
ਹੂੰ।
ਉੱਤੇ ਟਿਕਿਆ ਰਿਹਾ ਹੈ। ਬਾਹਲੀ ਇੱਟ ਬਾਹਰ ਨੂੰ ਰੱਖ, ਅੰਦਰ ਨੂੰ ਬਾਹਲੀ ਰੱਖ ਲੈਣਾ।
ਬਾਹਰ ਹੱਥ ਭੰਨੂ।
ਠੀਕ ਹੈ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਨਵੇਂ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ ਜੀ ਸੋਹਣੇ ਸੋਹਣੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।
ਆਓ ਬਬਲਿਆ ਸੱਬਲ ਚੱਕੀ। ਚਲੋ ਜੀ।